ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ, ਜਿਨ੍ਹਾਂ ਨੇ ਹਜੇ ਤੱਕ Himat TV YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਪਸ਼ੂ ਵਿਖਾਉਣੇ ਆ, ਦੋ ਸੂਏ ਸਵਾਏ ਆ ਤੇ ਇੱਕ ਪਰਲੀ ਗੱਭਣ ਵਹਿੜ, ਇੱਕ ਵਹਿੜ ਤਾਜੀ ਸੂਈ ਆ, ਇੱਕ ਬਹੁਤ ਚੰਗੀ ਫੁੱਲ ਸੁਨੱਖੀ ਵਜਨ ਵਾਲੀ ਤਾਜੀ ਸੂਈ ਝੋਟੀ ਆ, ਮਗਰ ਵੀ ਕੱਟੀ। ਇਨਫੋਰਮੇਸ਼ਨ ਲੈ ਦੇਣਾ, ਆਓ ਕਰਦੇ ਹਾਂ ਗੱਲਬਾਤ, ਦਿੰਦੇ ਹਾਂ ਪ੍ਰੋਪਰ ਸਹੀ ਇਨਫੋਰਮੇਸ਼ਨ ਲੈ ਕੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ,
ਨਾਂ ਜਗਦੇਵ ਸਿੰਘ ਜੀ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ ਜੀ, ਤਹਿਸੀਲ ਜੈਤੋ ਜੀ।
ਫੋਨ ਨੰਬਰ ਦੱਸ ਦਿਓ।
7659892440, 7659892440।
ਜਗਦੇਵ, ਤਿੰਨ ਪਸ਼ੂ ਬਾਈ,
ਹਾਂ, ਤਿੰਨ ਪਸ਼ੂ ਆ। ਪਹਿਲਣ ਝੋਟੀ ਆ ਜੀ, ਇਹਨਾਂ ਤੀਜਾ ਦਿਨ ਸੂਈ ਨੂੰ ਜੀ। ਆਹ ਪਹਿਲਣ ਵਹਿੜਾ ਦੋ ਦੰਦ ਦੀ ਆ, ਇਹਨੂੰ ਚੌਥਾ ਦਿਨ ਸੂਈ ਨੂੰ ਜੀ। ਪਰਲੀ ਵਹਿੜ ਚਾਰ ਦੰਦ, ਉਹ ਵੀ ਪਹਿਲਾ ਸੂਆ ਜੀ।
ਕਿੰਨੀ ਕੁ ਬੌਲੀ ਹੋਊ?
ਹੁਣ 10 ਕਿਲੋ ਬੌਲੀ ਜਮਾ ਮਿਹਨਤੀ ਵਾਲੀ ਤਿਆਰ ਹੈ ਥੱਲੇ ਜੀ।
ਮਿਹਨਤੀ ਵਾਲੀ,
ਹਾਂ, ਮਿਹਨਤੀ ਵਾਲੀ, ਆਪਾਂ ਚਾਰ ਡੰਗ ਚਵਾ ਕੇ ਦੇਵਾਂਗੇ, ਕੋਈ ਸੌਦਾ ਕਰ ਲਿਆ ਆਪਣੇ ਨਾਲ ਜੀ।
ਠੀਕ ਹੈ।
ਆਪਾਂ ਘਰ ਦੀ ਗਾਰੰਟੀ ਹੋਊਗੀ, ਜਦੋਂ ਗੇਟੋਂ ਬਾਹਰ ਗਏ ਆਪਣੀ ਕੋਈ ਗਾਰੰਟੀ ਨਹੀਂ ਗੀ। ਆਹ ਸੱਜਰ ਸੂਏ ਪਸ਼ੂ ਹੈ ਜੀ, ਆਪਣੇ ਘਰੇ ਦੋ ਡੰਗ ਚੋਲੇ, ਚਾਰ ਡੰਗ ਚੋਲੇ, ਕੋਈ ਵੀ ਚੋਲੇ।
ਹਾਂ, ਕਿੰਨਾ ਕੁ ਦੁੱਧ ਪਿਆ ਜੋ?
ਝੋਟੀ ਚੱਲੂਗੀ 14 ਪਲੱਸ ਦੁੱਧ ਤੇ ਜੀ, ਪਰ ਸੇਵਾ ਵਾਲੇ ਬੰਦੇ ਕੋਲੇ, ਜਿਹੜੇ ਬੰਦੇ ਨੇ ਸੇਵਾ ਕਰਨੀ ਹੈ ਜੀ।
ਸੂਆ
ਸੂਆ ਪਹਿਲਾਂ ਹੀ,
ਕੱਢੀਏ ਬਾਹਰ ਨੂੰ। ਦੋਸਤੋ, ਸੂਈ ਨੂੰ ਸਮਾਂ ਅੱਜ ਤੀਜਾ ਦਿਨ ਹੋ ਗਿਆ।
ਤੀਜਾ ਦਿਨ ਹੈ ਜੀ।
ਵੀਰ ਕਹਿੰਦਾ 10 ਕਿਲੋ ਬੌਲੀ ਮਿਹਨਤੀ ਵਾਲੀ ਤਿਆਰ ਹੈ, ਗੱਲਾਂ ਵਾਲੀ ਬੌਲੀ ਨਹੀਂ ਕਿ 10 ਕਿਲੋ ਕਹਿਤੀ ਤਾਲੂ ਨਾਲ ਲਾ ਕੇ ਛੱਡਤੀ ਕਿ ਉਹ ਨਿਕਲੇ 4 ਕਿਲੋ ਹੀ। 10 ਕਿਲੋ ਕਿਹਾ ਵੀਰ ਕਹਿੰਦਾ, 10 ਕਿਲੋ ਤਿਆਰ ਹੈ। ਵੀਰ ਕਹਿੰਦਾ ਮੇਰੇ ਘਰੇ ਅਗਲਾ ਦੋ ਟਾਈਮ ਚੋਲੇ, ਮੇਰੇ ਘਰੇ ਭਾਵੇਂ 4 ਦਿਨ ਲਗਾਤਾਰ ਚੋਲੇ। 4 ਦਿਨ ਜੇ ਲਗਾਤਾਰ ਚੋਂਗੇ 8 ਡੰਗ ਬਣ ਜਾਂਦੇ ਆ। 8 ਡੰਗ ਭਾਵੇਂ ਵੀਰ ਕਹਿੰਦਾ ਮੇਰੇ ਘਰੇ ਅਗਲਾ ਕੰਡੇ ਤੇ ਜੋਕ ਕੇ ਲੈ ਜੇ। 14 ਕਿਲੋ ਦੁੱਧ ਤੇ ਵੀਰ ਦੱਸਦਾ ਝੋਟੀ ਚੱਲੂਗੀ, ਜੇ ਅਗਲਾ ਸੇਵਾ ਵਾਲਾ ਬੰਦਾ ਹੋਇਆ। ਜੇ ਸੇਵਾ ਹੀ ਨਾ ਕੀਤੀ ਫੇਰ ਤਾਂ ਵੀਰ ਕਹਿੰਦਾ ਕਾਹਦਾ ਦੁੱਧ ਦੇਣਾ।
ਹੁਣ ਜਿਹੜੀ ਤੀਜੇ ਦਿਨ ਸੂਈ 10 ਕਿਲੋ ਦੁੱਧ ਕੱਢੀ ਜਾਂਦੀ ਹੈ ਜੀ, ਦੁੱਧ ਤਾਂ ਚੱਲਣਾ ਝੋਟੀ ਨੇ ਜੀ।
ਹਾਂ, ਇਹ ਤਾਂ ਗੱਲ ਸਹੀ ਆ। ਸਹੀ ਮਣੇ ਪਸ਼ੂ 13 14 ਦਿਨੀ ਜਦੋਂ ਕਣਕ ਨੂੰ ਚੱਲ ਗਿਆ, ਮੈਲੇ ਤੋਂ ਸਾਫ਼ ਹੋ ਗਈ ਝੋਟੀ, ਫੇਰ ਦੁੱਧ ਤੇ ਆਉਂਦੀ ਆ। ਇੱਕ ਹੈ ਪਹਿਲਣ, ਪਹਿਲਣ ਤਾਂ ਹੋਰ 3-4 ਦਿਨ ਪਸ਼ੂ ਵੱਧ ਲੈ ਜਾਂਦਾ, ਸੂਇਆਂ ਵਾਲੇ ਪਸ਼ੂ ਨਾਲੋਂ ਦੁੱਧ ਚੱਲਣ ਤੇ 3-4 ਦਿਨ ਉੱਪਰ ਲੈ ਜਾਂਦਾ। ਸੁਨੱਖੀ ਫੁੱਲ ਹੈ, ਕੱਦ ਵੱਡਾ, ਵਜਨ ਬਹੁਤ ਹੈ, ਹਵਾਨਾ ਸੋਹਣਾ ਠੋਸ ਨਿੱਗਰ ਹੈ, ਥਣ ਚਾਰ ਹੀ ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ।
ਆਪਾਂ ਧਾਰਾਂ ਹੀ ਮਾਰ ਦਾਂਗੇ ਵੀਡੀਓ 'ਚ
ਠੀਕ ਹੈ, ਵੀਰ ਕਹਿੰਦਾ ਧਾਰਾ ਮਾਰ ਦਿਆਂਗੇ ਆਪਾਂ ਵੀਡੀਓ 'ਚ। ਮੁੱਲ ਜਾਇਜ਼ ਜਿਹਾ ਦੱਸ ਦੇ ਪਹਿਲਾਂ ਤਾਂ।
ਬਈ। ਮੁੱਲ ਆਪਾਂ 1.40 ਵੀ ਕਰ ਦਾਂਗੇ, 35 ਵੀ ਕਰ ਦਾਂਗੇ, 1.25 ਚ ਮਾਨ ਤਾਨ ਕਰ ਦਾਂਗੇ।
1.25 ਚੋਂ ਮੁੱਲ ਕਰਨ ਨੂੰ ਵੀਰ ਕਹਿੰਦਾ 1.35 1.40 ਜਿੰਨਾ ਮਰਜ਼ੀ ਕਰਾ ਲਓ।
ਹਾਂਜੀ ਬਈ,
1,25,000 ਚੋਂ ਵੀਰ ਕਹਿੰਦਾ ਮਾਨ ਕਰ ਦੂ, ਜਾਣੀ ਕਿ 1.25 ਲੱਖ ਦੀ ਵੀਰ ਕਹਿੰਦਾ ਝੋਟੀ ਦੇ ਦੂੰ ਤੇ 1.25 ਲੱਖ ਚੋਂ ਵੀਰ ਕਹਿੰਦਾ ਮਾਨ ਕਰ ਦੂੰ। ਧਾਰਾਂ ਵੀਰ ਕਹਿੰਦਾ ਮਾਰ ਕੇ ਵਿਖਾ ਦਿਆਂਗੇ।
ਆਪਾਂ ਕਿਹਾ ਸਾਰੇ ਆਮ ਤੋੜ ਕੇ ਦਿਖਾ ਦੇ, ਮੁੜ ਕੇ ਧਾਰਾਂ ਮਾਰ ਦਾਂਗੇ।
ਸਹੀ ਹੈ ਜੀ। ਮਗਰ ਫੀਮੇਲ ਕਫ ਕਟੜੀ, ਮੂੰਹ ਮੱਥੇ ਦੀ ਸੋਹਣੀ, ਫੁੱਲ ਸੁਨੱਖੀ, ਵੱਡੇ ਕੱਦ ਵਾਲੀ, ਵਜਨ ਵਾਲੀ, ਪਹਿਲਾ ਸੂਆ ਪਲੂਣ ਕੱਟੀ, ਤਾਜੀ ਸੂਈ ਸਵਾਈ, ਪਰਸੋਂ ਦੀ ਸੂਈ ਥੱਲੇ 10 ਕਿਲੋ ਬੌਲੀ ਕੰਡੇ ਵਾਲੀ ਆ, 14 ਕਿਲੋ ਦੁੱਧ ਪਿਆ ਜੀ। 2 ਨੰਬਰ ਤੇ ਆ ਜਾਈਏ ਬਾਈ।
ਆ ਪਹਿਲਾ ਸੂਆ ਜੀ, ਇਹਨਾਂ ਚੌਥਾ ਦਿਨ ਸੂਈ ਨੂੰ ਆਪਣੇ ਘਰੇ ਹੀ ਸੂਈ ਆ ਦੋਵੇਂ ਜਾਨਵਰ।
ਦੋਵੇਂ ਜਾਨਵਰ ਜੇਰ
ਹਾਂਜੀ ਹਾਂਜੀ, ਜੇਰ ਚੋਂ ਆਪਣੇ ਕੋਲ ਵੀਡੀਓ ਬਣੀਆਂ ਹੋਈਆਂ ਜੀ, ਜੇਰ ਬੇਫਿਕਰ ਹੋਏ ਬੰਦਾ ਜੀ।
ਵੀਡੀਓ ਬਣੀ ਆ।
ਹਾਂਜੀ ਹਾਂਜੀ, ਆਹ ਦਿਖਾ ਵੀ ਦਵਾਂਗੇ ਵੀਡੀਓ ਜੀ।
ਇਹਨੂੰ ਸੂਈ ਨੂੰ ਸਮਾਂ ਕਿੰਨਾ ਕੁ ਬੌਲਾ ਆਊ,
ਆਹ ਚੌਥਾ ਦਿਨ ਹੈ ਜੀ। ਬਹੁਤ 12 ਕਿਲੋ ਇੱਕ ਡੱਬੇ ਮਾਰਮਾ ਜੀ ਬੱਚੇ ਨੂੰ ਚੁੰਘਾ ਕੇ।
ਕਿੰਨਾ ਕੁ ਪਿਆ ਜੂ?
ਆਹ ਦੁੱਧ ਚੱਲੂਗੀ 16-17 ਕਿਲੋ ਦੁੱਧ ਤੇ।
ਜਾਇਜ਼ ਮੁੱਲ
ਆਹ ਦੇ ਦਾਂਗਾ 65,000 ਦੀ।
ਕੱਢੀਏ ਬਾਹਰ। 12 ਕਿਲੋ ਬੌਲੀ ਬਾਈ ਕਹਿੰਦਾ ਅੱਜ ਚੌਥੇ ਦਿਨ ਦੀ ਸੂਈ ਥੱਲੇ ਤਿਆਰ ਹੈ। ਭਾਵੇਂ 2 ਟਾਈਮ ਚੋ ਕੇ ਲੈ ਜਾਓ, ਭਾਵੇਂ 4 ਟਾਈਮ ਚੋ ਲਿਓ, ਉਹ ਹਰੇਕ ਵੀਡੀਓ 'ਚ ਵਾਰ-ਵਾਰ ਕਹੀਦਾ।
ਆਹ ਸੂਆ ਪਸ਼ੂ ਹੈ ਜੀ, ਇੱਧਰ ਉਹਲਾ ਹੈ ਨਹੀਂ ਕੋਈ।
ਹਾਂ ਗੱਭਣ ਪਸ਼ੂ ਦਾ ਤਾਂ ਓਹਲਾ ਹੁੰਦਾ, ਸੂਏ ਸਵਾਏ ਪਸ਼ੂ ਦਾ ਕਾਹਦਾ ਓਹਲਾ? ਜਦੋਂ ਮਾਲਕ ਕਹਿੰਦਾ ਮੇਰੇ ਘਰੇ ਚੋ ਕੇ ਲੈ ਜਾਓ ਤਾਂ ਫਿਰ ਆਪਦੀ ਤਸੱਲੀ ਕਰਕੇ ਲੈ ਜਾਣੀ ਚਾਹੀਦੀ ਹੈ। ਸੀਲ ਸਾਊ ਫੁੱਲ ਹੈ, ਠੋਸ ਨਿੱਗਰ ਹਵਾਨਾ, ਥਣ ਹੱਥ ਦੀ ਚੁਆਈ ਵਾਲੇ ਗੈਪ 'ਚ ਲੱਗੇ ਹੋਇਆ, ਸ਼ਾਈਨਿੰਗ ਪਿੰਡ 'ਚ ਪੂਰੀ ਹੈ। ਬੋਦੀ ਬਹੁਤ ਸੋਹਣੀ ਕਰਮ ਵਾਲੀ ਦੀ, ਛੋਟਾ ਕੰਨ, ਬੋਦੀ ਵਾਲੀ ਵੱਛੀ, ਨਵਾਂ ਹਾਣ, ਕੋਈ 5-7 ਸੂਏ ਕਰਮ ਵਾਲੀ ਵਧੀਆ ਦੁੱਧ ਪਿਆਊ। 16-17 ਕਿਲੋ ਵੀਰ ਦੱਸਦਾ ਖੁੱਲਾ ਦੁੱਧ ਪਿਆਜੂ। ਬਾਕੀ ਵੱਛੀ ਸੋਹਣੀ ਹੈ, ਵਜਨ ਵਾਲੀ ਹੈ, ਕੱਦ ਕਾਠ ਵਾਲੀ ਹੈ। 16-17 ਕਿਲੋ ਦੁੱਧ ਕੋਈ ਬਾਹਲਾ ਨਹੀਂ, ਖੁੱਲਾ ਪਿਆਉਣ ਦਾ ਹੱਕ ਬਣਦਾ। 12 ਲੀਟਰ ਬੌਲੀ ਅੱਜ ਤਿਆਰ ਹੈ, ਭਾਵੇਂ ਜਿੰਨੇ ਟਾਈਮ ਮਰਜ਼ੀ ਚੋ ਕੇ ਲੈ ਜਾਓ। ਥਣ ਸੋਹਣੇ ਆ, ਹੱਥ ਦੀ ਚਵਾਈ ਵਾਲੇ, ਸੀਲ ਸਾਊ ਫੁੱਲ ਆ। 65,000 ਚ ਵੀਰ ਕਹਿੰਦਾ ਮਾਨ ਕਰ ਦੂੰਗਾ।
ਆਹ ਵੀ ਨਾੜਾ ਨੂੜਾ ਵੇਖ ਲਓ ਜੀ। ਆਹ ਜਿਵੇਂ ਜਿਵੇਂ ਚਵਾਂਗ ਲੱਗੇ ਨਾੜਾਂ ਉੱਠਣੀਆਂ ਇਹਦੀਆਂ ਜੀ।
ਨਵਾਂ ਹਾਣ ਵੱਛੀ, ਇੱਕ ਨੰਬਰ ਵੀ ਨਵਾਂ ਹਾਣ ਝੋਟੀ ਆ, ਪਹਿਲਾ ਸੂਆ ਪਲੂਣ ਕੱਟੀ ਆ, ਤੇ 2 ਨੰਬਰ ਵੀ ਨਵਾਂ ਹਾਣੀ ਆ, ਫੁੱਲ ਜਾਤ ਬਰੀਡ ਵਾਲੀ ਵੱਛੀ ਆ। 12 ਲੀਟਰ ਬੌਲੀ ਤਿਆਰ ਆ, 16-17 ਕਿਲੋ ਦੁੱਧ ਪਿਆਜੂ। ਪ੍ਰਾਈਜ਼ ਵੀ ਜਾਇਜ਼ ਹੀ ਆ। 2 ਨੰਬਰ 65,000 ਦੀ, 1 ਨੰਬਰ 1.25 ਲੱਖ ਦੀ, 1.25 ਲੱਖ ਚੋਂ ਮਾਨਤਾਨ ਹੋ ਜੂ, 2 ਨੰਬਰ ਦਾ 65,000 ਚੋਂ ਮਾਨਤਾਨ ਹੋ ਜੂ। 3 ਨੰਬਰ ਬਾਈ।
ਆਹ ਪਹਿਲਾ ਸੂਆ ਸੂੰਦੀ ਵੈੜ ਆ, 10 ਦਿਨਾਂ ਦੀ ਕੱਚੀ ਆ ਜੀ, ਆਪਣੇ ਪਿੰਡ ਦੀ ਵੈੜ ਆ ਜੀ।
ਠੀਕ ਹੈ, ਕਿੰਨਾ ਕੁ ਦੁੱਧ ਕੱਢ ਜੂ?
ਹਾਂਜੀ, ਆਹ ਦੁੱਧ ਕੱਢੂਗੀ 17-18 ਕਿੱਲੋ ਪਹਿਲੇ ਸੂਈ।
ਜਾਇਜ਼ ਮੁੱਲ।
ਮੁੱਲ ਜਿੰਨਾ ਮਰਜ਼ੀ ਹੋਵੇ 55,000 ਦੇ ਦਾਂ ਕੱਚੀ ਕੱਚੀ, ਜਦੋਂ ਤਿਆਰ ਹੋਊਗੀ ਬਸ ਹੋਰ ਹੋਊਗਾ ਮੁੱਲ ਇਹਦਾ।
ਸਹੀ ਆ। 10 ਦਿਨਾਂ ਦੀ ਕੱਚੀ ਅੱਜ ਵੀਰ ਕਹਿੰਦਾ 55,000 ਦੀ ਦੇ ਦਿਆਂਗੇ।
ਜਰਸੀ ਦਾ ਪੱਖ ਵੱਧ ਆ ਜੀ। ਆਹ ਬੂਥੀ ਬਾਥੀ ਦਿਖਾ ਦੇ।
ਮੂੰਹ ਮੱਥੇ ਦੀ ਸੋਹਣੀ ਆ, ਨਾਗ ਤਿੰਨ ਆ, ਤਿੰਨੇ ਹੀ ਸੋਹਣੇ ਆ। ਨਵਾਂ ਹਾਣ ਪਸ਼ੂ ਆ, ਕੋਈ ਖੋਲੇ ਜੇ ਨਹੀਂ ਕਿ ਹੋਰ ਪੰਜਵੇਂ ਛੇਵੇਂ ਸੂਏ ਹੋਣਗੇ। ਨਵਾਂ ਹਾਣ, 2 ਵਹਿੜਾਂ ਤੇ ਇੱਕ ਝੋਟੀ, ਪਹਿਲਾ ਸੂਆ ਪਲੂਣ ਕੱਟੀ, 17 18 ਕਿਲੋ ਵੀਰ ਦੱਸਦਾ ਖੁੱਲਾ ਦੁੱਧ ਪਿਆ ਜੂ। ਅੱਜ ਕੱਚੀ ਦਾ ਮੁੱਲ ਆ ਵੀਰ ਕਹਿੰਦਾ 55,000, ਜਿੱਦਣ ਤਿਆਰ ਹੋ ਜਾਂਦੀ ਆ ਬਾਈ ਕਹਿੰਦਾ ਉਦਣ ਉਹ ਹਿਸਾਬ ਦਾ ਮੁੱਲ ਹੋਊਗਾ। ਜੇ ਕੋਈ ਭੈਣ ਭਰਾ 10 ਦਿਨਾਂ ਨੂੰ ਕਵੇ ਕਿ ਬਾਈ ਤੂੰ ਤਾਂ ਵੀਡੀਓ 'ਚ 55,000 ਮੁੱਲ ਕੀਤਾ ਸੀਗਾ ਕਿ 55,000 ਚੋਂ ਮਾਣ ਕਰੂੰਗਾ, ਉਹ ਅੱਜ ਦਾ ਮੁੱਲ ਹੈ ਇੱਕ ਅੱਧੇ ਦਿਨ ਦਾ। 10 ਦਿਨਾਂ ਨੂੰ ਜਿੱਦਣ ਤਿਆਰ ਹੋ ਜਾਂਦੀ ਫਿਰ ਮੌਕੇ ਦਾ ਮੁੱਲ ਉਹ ਤੁਹਾਨੂੰ ਵੀ ਪਤਾ ਹੀ ਆ।
ਜਿਹੜਾ 10 ਦਿਨ ਸਾਂਭੂਗਾ ਉਦੋਂ 55,000 ਦੀ ਥੋੜੀ ਦੇਊਗਾ ਕੋਈ। ਥਣਾਂ ਦੀ ਸਾਫ ਸੁਥਰੀ ਹੈ, ਵਜਨ ਬਹੁਤ ਹੈ। ਤਿੰਨ ਪਸ਼ੂ ਤਿੰਨੇ ਵੱਡੇ ਕੱਦ ਕਾਠ ਵਾਲੇ। ਹੁਣ ਤੁਹਾਨੂੰ ਧਾਰਾਂ ਮਾਰ ਕੇ ਵਿਖਾ ਦਿੰਨੇ ਆ। ਚਵਾਈ ਬਾਈ ਦੱਸਦਾ ਪੂਰੀ ਚੰਗੀ ਹੈ। ਇਹ ਤਿੰਨ ਪਸ਼ੂ ਤਿੰਨੇ ਪਸ਼ੂ ਟੌਪ ਦੇ ਫੁੱਲ ਵਜਨ ਵਾਲੇ ਵੱਡੇ ਕੱਦ ਕਾਠ ਵਾਲੇ ਆ ਤੇ ਸੀਲ ਸਾਊ ਪੂਰੇ ਆ। ਇੱਕ ਨੰਬਰ ਦੀਆਂ ਧਾਰਾਂ ਤੁਹਾਨੂੰ ਵਿਖਾ ਦਿੰਨੇ ਆ। ਪਹਿਲਾ ਸੂਆ ਪਲੂਣ ਕੱਟੀ, ਥਣ ਪੂਰਾ ਚੰਗਾ ਨਹੀਂ, ਆਮ ਪਹਿਲਣਾ ਦਾ ਥਣ ਚੁੰਡੀ ਜੀ ਵਾਲਾ ਹੁੰਦਾ, ਪੂਰਾ ਹੱਥ ਦੀ ਚਵਾਈ ਵਾਲਾ ਜਾਨ ਵਾਲਾ ਥਣ ਹੈ। 10 ਲੀਟਰ ਅੱਜ ਬੌਲੀ ਵੀਰ ਕਹਿੰਦਾ ਤਿਆਰ ਹੈ। ਅੱਜ ਦੂਜਾ ਦਿਨ ਹੋ ਗਿਆ, ਪਰਸੋਂ ਦੀ ਸੂਈ ਹੈ। 14 ਕਿਲੋ ਵਾਂਗੂ ਬਾਈ ਦੱਸਦਾ ਦੁੱਧ ਪਿਆ ਜੂ, ਜਿਹੜੇ ਹਿਸਾਬ ਨਾਲ ਵੀਰ ਕਹਿੰਦਾ ਝੋਟੀ ਨੇ ਬੌਲੇ ਤੋਂ ਸਟਾਰਟਿੰਗ ਕੀਤੀ ਹੈ। ਪਰਸੋਂ ਦੀ ਸੂਈ 10 ਕਿਲੋ ਬੌਲੀ ਚਵਾਈ ਜਾਂਦੀ ਹੈ, ਉਸ ਹਿਸਾਬ ਨਾਲ ਵੀਰ ਕਹਿੰਦਾ 14 ਕਿਲੋ ਖੁੱਲਾ ਦੁੱਧ ਪਿਆ ਜੂ ਤੇ ਦੇਊਗੀ ਸੇਵਾ ਨਾ। ਇਹ ਤੁਹਾਨੂੰ ਵੀ ਪਤਾ ਐ ਨਹੀਂਗਾ ਕਿ ਜਾ ਕੇ ਤੂੜੀ ਤੇ ਬੰਨ ਦਿਓਗੇ ਫੇਰ ਜਿਹੜੀ ਬੌਲੀ ਅੱਜ 10 ਕਿਲੋ ਹੈਗੀ, ਇਹਨੇ 10 ਕਿਲੋ ਵੀ ਨਹੀਂ ਚਵਾਉਣਾ।
ਆਹ ਵੇਖ ਲਓ ਜੀ।
ਚਵਾਈ ਪੂਰੀ ਚੰਗੀ, ਮੋਟੀ ਧਾਰ ਹੈ, ਕੋਈ ਭੂਰ ਨਹੀਂ, ਛਿੱਟਾ ਨਹੀਂ ਆ। ਮੂਹਰਲੇ ਥਣਾਂ ਦੀ ਚਵਾਈ ਵੇਖ ਲਓ, ਚਵਾਈ ਇੱਕ ਨੰਬਰ ਹੈ, ਕੋਈ ਭੂਰ ਨਹੀਂ, ਛਿੱਟਾ ਨਹੀਂ, ਚਾਰਾਂ ਥਣਾਂ ਚੋਂ ਚਵਾਈ ਇੱਕ ਨੰਬਰ। 1.25 ਲੱਖ ਮੁੱਲ, 1.25 ਲੱਖ ਚੋਂ ਮਾਨ ਤਾਨ ਹੋ ਜੂ।
ਹਾਂ, ਇਹਦੇ ਵਿੱਚ ਮਾਰ ਦਿੰਦਾ ਮਾਰ ਦਿੰਦਾ।
2 ਨੰਬਰ ਦੀਆਂ ਵੀ ਧਾਰਾਂ ਮਾਰ ਕੇ ਵੀਰ ਕਹਿੰਦਾ ਵਿਖਾ ਦਿੰਨੇ ਆ। ਆ ਲਓ ਜੀ, 2 ਨੰਬਰ ਦੀਆਂ ਵੀ ਧਾਰਾਂ ਤੁਹਾਨੂੰ ਮਾਰ ਕੇ ਵਿਖਾ ਦਿੰਨੇ। ਨਿਆਣਾ ਲਾ ਲਿਆ, ਪਾਸਮੇ ਆਈ ਆ, ਬੱਚਾ ਛੱਡਤਾ ਸੀ ਵੀਰ ਨੇ ਪਹਿਲਾਂ। ਥਣ ਇਹਦਾ ਵੀ ਪੂਰਾ ਚੰਗਾ ਪਸਮਾਜ ਤੁਸੀਂ ਵੇਖ ਲਓ। ਇਹ ਵੀ ਪਹਿਲਣ ਵੱਛੀ ਆ।
ਆਹ ਵੇਖੋ ਜੀ। ਇਹਦਾ ਮਾੜੀਆਂ ਭਲਾਂ ਪਰਲੀ ਛੜੀ। ਆਹ ਵੇਖੋ, ਪੂਰ ਛਿੱਟੇ ਤਾਂ ਗਾਰੰਟੀ ਆਪਣੀ ਘਰ ਤੱਕ ਦੀ ਗਾਰੰਟੀ ਹੋਊਗੀ ਪੂਰ ਛਿੱਟੇ ਦੀ ਤਾਂ ਜੀ।
ਭੂਰ ਛਿੱਟੇ ਦੀ ਵੀਰ ਕਹਿੰਦਾ ਗਾਰੰਟੀ ਆ, ਬਾਕੀ ਸੂਈ ਸਵਾਈ ਹੈਗੀ, ਭਾਵੇਂ ਧਾਰਾਂ ਮਾਰ ਕੇ ਚੋ ਕੇ ਲੈ ਜਾਓ, ਆਪਦੀ ਤਸੱਲੀ ਕਰ ਲਿਓ।
ਆਹ ਵੇਖ ਲਓ ਜੀ।
65,000 ਦੀ ਦੇ ਦੇਣੀ ਹੈ 2 ਨੰਬਰ। 3 ਨੰਬਰ 55,000 ਦੀ, ਉਹ ਅੱਜ ਦਾ ਮੁੱਲ ਹੈ ਕੱਚੀ ਦਾ। 17-18 ਕਿਲੋ ਦੁੱਧ ਪਿਆ ਜੂ। ਇਹ ਤਿੰਨ ਪਸ਼ੂ ਸੇਲ ਹੈ, ਤਿੰਨੇ ਪਸ਼ੂ ਨਵਾਂ ਹਨ ਟੌਪ ਦੇ, ਕੋਈ ਫੋਟ ਛਾਂਗ ਨਹੀਂ, ਤਿੰਨੇ ਪਸ਼ੂ ਥਣ ਭਾਂਡੇ ਦੇ ਸਾਫ ਸੁਥਰੇ। ਜੇ ਕੋਈ ਭੈਣ ਭਰਾ ਝੋਟੀ ਲੈਣ ਦਾ ਚਾਹਵਾਨ ਆ ਤੇ ਤਾਜੀ ਸੂਈ ਝੋਟੀ ਹੈ, ਮਗਰ ਕੱਟੀ ਹੈ, ਸੁਨੱਖੀ ਝੋਟੀ ਹੈ, ਕੱਦ ਕਾਠ ਪੂਰਾ ਹੀ ਹੈ, ਵਜਨ ਬਹੁਤ ਹੈ। ਤੇ ਜੇ ਕੋਈ ਵਹਿੜ ਲੈਣ ਦਾ ਚਾਹਵਾਨ, ਇੱਕ ਵੱਛੀ ਹੈਗੀ ਆ ਤਾਜੀ ਸੂਈ ਸਵਾਈ, ਪਹਿਲਾ ਸੂਆ, 4 ਦਿਨਾਂ ਦੀ ਸੂਈ, ਥੱਲੇ 12 ਲੀਟਰ ਬੌਲੀ ਹੈਗੀ ਆ, 16-17 ਕਿਲੋ ਦੁੱਧ ਪਿਆ ਜੂ। ਨਵਾਂ ਹਣ ਵੱਛੀ, ਕੋਈ 5-7 ਸੂਏ ਕਰਮ ਵਾਲੀ ਵਧੀਆ ਦੁੱਧ ਪਿਆਊ। ਤੇ ਇੱਕ ਗੱਭਣ ਵੱਛੀ, ਫੋਨ ਨੰਬਰ ਸਕਰੀਨ ਤੇ ਆ, ਜਿਹਦੇ ਜਿਹੜਾ ਵੀ ਪਸ਼ੂ ਪਸੰਦ ਆਉਂਦਾ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।